ਅੱਜ ਮੀਡੀਆ ਦੇ ਵਿੱਚ ਹੀ ਮੈਂ ਦੇਖਿਆ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਹਿਣਾ ਵੀ ਮੈਂ ਝੂਠ ਬੋਲਿਆ ਸੀ, ਮੈਂ ਸਮਝਦਾ ਚੰਗੀ ਗੱਲ ਨਹੀਂ ਲੱਗੀ ਇਹ ਵੀ, ਮਤਲਬ ਅਹ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਅਹ, ਝੂਠ ਬੋਲਣਾ।
ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ।
ਹੁਣ ਕਿਸ ਹਾਲਾਤ 'ਤੇ ਉਹਨੇ ਯੂ ਟਰਨ ਲਿਆ, ਕਿਉਂ ਲਿਆ, ਇਹ ਵੀ ਮੈਂ ਸਮਝਦਾ ਇੱਕ ਬੜਾ ਵੱਡਾ ਸਵਾਲ ਖੜ੍ਹਾ ਹੁੰਦਾ ਔਰ ਇਹਦਾ ਜਵਾਬ ਤਾਂ ਉਹੀ ਦੇ ਸਕਦਾ। ਦੇਖੋ, ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਅਸਤੀਫਾ ਦਿੱਤਾ ਸੀ, ਉਹ ਅਸਤੀਫੇ ਵਰਕਿੰਗ ਕਮੇਟੀ ਨੂੰ ਮਨਜ਼ੂਰ ਕਰਨ ਲਈ ਕਿਹਾ ਸੀ, ਉਹ ਸਮਾਂਬੱਧ ਜਿਹੜੀ ਡੇਟ ਦਿੱਤੀ ਨਹੀਂ ਸੀ ਦਿੱਤੇ ਗਏ ਔਰ ਭਾਵੇਂ ਉਹਨਾਂ ਦੇ ਟਾਈਮ ਦੇ ਉਹਨਾਂ ਵੱਲੋਂ ਟਾਈਮ ਦੇਣ ਦੀਆਂ ਗੱਲਾਂ ਵੀ ਕਹੀਆਂ ਗਈਆਂ ਸੀ, ਉਹ ਟਾਈਮ ਵੀ ਪੂਰਾ ਹੋ ਗਿਆ। ਅੱਜ ਜੋ ਮੈਂ ਸਮਝਦਾ ਜਥੇਦਾਰ ਸਾਹਿਬ ਨੇ ਕਿਹਾ ਵੀ ਆਨਾਕਾਨੀ ਕਰ ਰਹੇ ਨੇ, ਟਾਲਾ ਵੱਟ ਰਹੇ ਨੇ ਅਸਤੀਫਾ ਦੇਣ ਤੋਂ, ਉਹ ਸਹੀ ਗੱਲ ਆ। ਔਰ ਇਹਦੇ ਨਾਲ ਇਹ ਪੰਥਕ ਭਾਵਨਾ ਜਿਹੜੀ ਸੀ, ਪੰਥਕ ਸੋਚ ਵਾਲੇ ਲੋਕ ਜਿਹੜੇ ਸੀ, ਇਹ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਜਥੇਦਾਰ ਸਾਹਿਬ ਦੇ ਬਿਆਨ ਦਾ, ਜੋ ਉਹਨਾਂ ਨੇ ਅੱਜ
ਸਰ, ਉਹਨਾਂ ਦੇ ਐਸਜੀਪੀਸੀ
ਦੇਖੋ ਦੇਖੋ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਜਾਂਚ ਕਰਨ ਲਈ ਜਿਹੜੀ ਕਮੇਟੀ ਬਣਾਈ ਐਸਜੀਪੀਸੀ ਨੇ, ਉਹ ਮੀਡੀਆ ਦੇ ਵਿੱਚ ਵੀ, ਆਮ ਲੋਕਾਂ ਵਿੱਚ ਵੀ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਨੇ ਵੀ ਲਿਖਤੀ ਤੌਰ ਤੇ ਉਹਨਾਂ ਨੂੰ ਦੇ ਕੇ ਆਏ ਸੀ, ਮੰਗ ਕਰਕੇ ਆਏ ਸੀ। ਔਰ ਜੋ ਕਾਨੂੰਨਨ ਤੌਰ ਤੇ ਵੀ ਬਣਦੀ ਆ ਗੱਲ ਕਿ ਵੈਸੇ ਵੀ ਪਰੰਪਰਾ ਦੇ ਤੌਰ ਤੇ ਵੀ ਇਹ ਗੱਲ ਚੱਲਦੀ ਆ ਰਹੀ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੀ ਕਿਸੇ ਜਥੇਦਾਰ ਸੰਬੰਧੀ ਜਾਂਚ ਕਰ ਸਕਦੇ ਨੇ। ਅੱਜ ਉਹਨਾਂ ਨੇ ਉਹ ਸਪਸ਼ਟ ਕਰਤੀ। ਚੰਗਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੀ ਆਪਣੇ ਵੱਲੋਂ ਬਣਾਏ ਬਣਾਈ ਕਮੇਟੀ ਨੂੰ ਵਾਪਸ ਕਰ ਲੈਂਦੀ, ਕਿਉਂਕਿ ਕਈ ਵਾਰ ਕਿਸੇ ਵਿਅਕਤੀ ਤੋਂ ਗਲਤੀਆਂ ਹੋ ਜਾਂਦੀਆਂ, ਕਿਸੇ ਸੰਸਥਾ ਤੋਂ ਗਲਤੀਆਂ ਹੋ ਜਾਂਦੀਆਂ, ਇਹ ਸੁਭਾਵਿਕ ਆ। ਪਰ ਜੇ ਗਲਤੀਆਂ ਸਾਹਮਣੇ ਆ ਜਾਣ, ਗਲਤੀਆਂ ਸਾਹਮਣੇ ਆਉਣ ਦੇ ਬਾਵਜੂਦ ਵੀ ਉਹ ਗਲਤੀਆਂ ਤੇ ਅੜੇ ਰਹਿਣਾ, ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਇਹ ਗੱਲਾਂ ਜਦੋਂ ਸਾਹਮਣੇ ਆ ਗਈਆਂ ਸੀ ਤਾਂ ਮੈਂ ਸਮਝਦਾ ਚਾਹੀਦਾ ਤਾਂ ਇਹ ਸੀ ਕਿ ਉਹ ਆਪਣਾ ਫੈਸਲਾ ਵਾਪਸ ਕਰ ਲੈਂਦੇ, ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਖੁਦ ਕਰਨਾ ਪਿਆ।
ਪ੍ਰਧਾਨ ਜੀ, ਰਜੇਵਾਲ ਸਾਹਿਬ ਦੀ ਨਾਲ ਤਾਂ ਲਗਾਤਾਰ ਪ੍ਰਧਾਨ ਦੀ ਜਾਂਦੀ ਹੈ ਸੁਪਰੀਮ ਕੋਰਟ ਕਮੇਟੀ ਬਣੀ ਸੀ, ਉਹਨੇ ਵੀ ਅੱਜ ਮੁਲਾਕਾਤ ਕੀਤੀ, ਪਰ ਸਿੱਟਾ ਕੋਈ ਕੀ ਲੱਗਦਾ ਹੈ ਦੋਵੇਂ ਸਰਕਾਰਾਂ ਨੇ ਜਿਹੜੀਆਂ ਉਹ ਸਫਲ ਹੋਈਆਂ?
ਮੈਂ ਸਮਝਦਾ ਕਿ ਡੱਲੇਵਾਲ ਸਾਹਿਬ ਦੇ ਬਾਰੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਵੀ ਬਰਾਬਰ ਦੀ ਜ਼ਿੰਮੇਵਾਰ ਆ, ਕੇਂਦਰ ਸਰਕਾਰ ਵੀ ਜ਼ਿੰਮੇਵਾਰ ਆ। ਪੰਜਾਬ ਸਰਕਾਰ ਨੇ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਯਤਨ ਨਹੀਂ ਕੀਤਾ, ਕੇਂਦਰ ਦੇ ਨਾਲ ਤਾਲਮੇਲ ਨਹੀਂ ਕੀਤਾ, ਕੇਂਦਰ ਤੇ ਪੰਜਾਬ ਦਾ ਦਬਾਅ ਬਣਾਉਣ ਦਾ ਕੋਈ ਯਤਨ ਨਹੀਂ ਕੀਤਾ। ਅੱਜ ਤੱਕ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਨਾ ਖੇਤੀਬਾੜੀ ਮੰਤਰੀ ਨੂੰ, ਨਾ ਗ੍ਰਹਿ ਮੰਤਰੀ ਨੂੰ, ਨਾ ਮੁੱਖ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ, ਨਾ ਉਹਨਾਂ ਦਾ ਕੋਈ ਮੰਤਰੀ ਮਤਲਬ ਸਪੈਸ਼ਲ ਇਸ ਕੰਮ ਲਈ ਉੱਥੇ ਗਏ, ਨਾ ਕੋਈ ਅਧਿਕਾਰੀ ਭੇਜਿਆ। ਮਤਲਬ ਬਿਲਕੁਲ ਲਾਪਰਵਾਹੀ ਵਰਤੀ ਆ ਔਰ ਮੈਂ ਸਮਝਦਾ ਇਹ ਲਾਪਰਵਾਹੀ ਬੜੀ ਮਹਿੰਗੀ ਪੈ ਗਈ ਪੰਜਾਬ ਲਈ, ਤੇ ਕਿਉਂਕਿ ਪੰਜਾਬ ਦੀ ਅਗਵਾਈ ਸਾਹਿਬ ਭਗਵੰਤ ਸਿੰਘ ਮਾਨ ਕਰ ਰਹੇ ਨੇ, ਉਹਨਾਂ ਦੀ ਜ਼ਿੰਮੇਵਾਰੀ ਆ ਕਿ ਉਹ ਪਹਿਲ ਕਦਮੀ ਕਰਦੇ। ਬਲਕਿ ਸਾਹਿਬ ਭਗਵੰਤ ਸਿੰਘ ਮਾਨ ਨੂੰ ਤਾਂ ਮੈਂ ਰਾਏ ਵੀ ਦਿੱਤੀ ਸੀ, ਚਿੱਠੀ ਵੀ ਲਿਖੀ ਸੀ, ਅੱਜ ਵੀ ਕਹਿਣਾ ਤੁਹਾਡੇ ਰਾਹੀਂ ਕਿ ਉਹਨਾਂ ਨੂੰ ਤਾਂ ਸਰਬ ਪਾਰਟੀ ਮੀਟਿੰਗ ਬੁਲਾ ਕੇ ਸਾਰੀਆਂ ਰਾਜਸੀ ਧਿਰਾਂ ਨੂੰ ਇਕੱਠਾ ਕਰਕੇ ਦਿੱਲੀ ਡੇਰੇ ਲਾਉਣੇ ਚਾਹੀਦੇ ਆ। ਇਕੱਲੇ ਕਿਸਾਨ ਹੀ ਲੜਾਈ ਕਿਉਂ ਲੜਨ? ਮਤਲਬ ਸਿਆਸੀ ਧਿਰਾਂ ਨੂੰ ਵੀ ਲੜਾਈ ਲੜਨ ਦੀ ਲੋੜ ਆ। ਪਹਿਲਾਂ ਪਾਰਲੀਮੈਂਟ ਦਾ ਸੈਸ਼ਨ ਜੋ ਚੱਲਿਆ, ਉਹ ਮੌਕਾ ਅਸੀਂ ਗਵਾਇਆ, ਪਰ ਹੁਣ ਇਕੱਠੇ ਹੋ ਕੇ ਸਾਰਿਆਂ ਨੂੰ ਦਿੱਲੀ ਲਿਜਾਣ ਲਈ ਪੰਜਾਬ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਵੈਸੇ ਤਾਂ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਡੱਲੇਵਾਲ ਸਾਹਿਬ ਦੇ ਸਿਹਤ ਵਿਗੜ ਰਹੀ ਆ, ਤੇ ਕੇਂਦਰ ਸਰਕਾਰ ਨੂੰ ਆਪਣੇ ਤੌਰ ਤੇ ਵੀ ਸੁਓ।